ਦੇਖੋ ਜਿੰਨੀ ਮੰਡੀਰ ਆਣੀ ਹੈ, ਗੱਟੂ ਛੱਡੋ, ਪਲਾਸਟਿਕ ਛੱਡੋ, ਹੈ ਸਾਰੇ ਵੇਚਣ ਦੇ ਹੋਣੇ ਉਹਨਾਂ ਚੋਂ। ਮੈਂ ਵੀ ਵੇਚਿਆ, ਜੇ ਮੈਂ ਕਹਿੰਦਾ ਮੈਂ ਵੇਚਿਆ, ਮੈਂ ਪਹਿਲੇ ਸਾਲ ਵੇਚ ਕੇ ਛੱਡਿਆ, ਗਲਤੀ ਸੀ।
ਪਤੰਗ ਵੇਚਣ ਵਾਲੇ ਦੁਕਾਨਦਾਰ ਨੇ ਸੋਸ਼ਲ ਮੀਡੀਆ ਤੇ ਚਾਇਨਾ ਡੋਰ ਵੇਚਣ ਵਾਲੇ ਦੁਕਾਨਦਾਰਾਂ ਦੀ ਦਿੱਤੀ ਜਾਣਕਾਰੀ। ਵੀਡੀਓ ਦੇਖ ਪੁਲਿਸ ਪਹੁੰਚੀ ਵੀਡੀਓ ਪਾਉਣ ਵਾਲੇ ਦੁਕਾਨਦਾਰ ਕੋਲ ਤਾਂ ਹੋ ਗਈ ਪੁਲਿਸ ਅਤੇ ਦੁਕਾਨਦਾਰ ਦੀ ਤਿੱਖੀ ਬਹਿਸ ਅਤੇ ਨੋਕ-ਝੋਕ। ਪਤੰਗ ਵੇਚਣ ਵਾਲੇ ਦੁਕਾਨਦਾਰ ਨੇ ਬੀਤੀ ਦੇਰ ਸ਼ਾਮ ਆਪਣੇ ਸੋਸ਼ਲ ਮੀਡੀਆ ਪੇਜ ਤੇ ਇੱਕ ਵੀਡੀਓ ਵਾਇਰਲ ਕੀਤੀ, ਜਿਸ ਵਿੱਚ ਉਸਨੇ S S P Batala, deputy commissioner Gurdaspur ਨੂੰ ਇਹ ਗੱਲ ਕਹੀ ਕਿ ਬਟਾਲਾ ਸ਼ਹਿਰ ਵਿੱਚ ਸ਼ਰੇਆਮ ਗੱਟੂ ਚਾਇਨਾ ਡੋਰ ਵਿਕ ਰਹੀ ਹੈ, ਜਿਸ ਨੂੰ ਰੋਕਣ ਲਈ ਪੁਲਿਸ ਨਾਕਾਮ ਦਿਖਾਈ ਦੇ ਰਹੀ ਹੈ। ਉਸ ਦੁਕਾਨਦਾਰ ਨੇ ਡੀਸੀ ਗੁਰਦਾਸਪੁਰ ਅਤੇ SSP ਬਟਾਲਾ ਨੂੰ ਚੈਲੰਜ ਕੀਤਾ ਕਿ ਜੇਕਰ ਬਟਾਲਾ ਵਿੱਚ ਗੱਟੂ ਨਹੀਂ ਵਿਕਿਆ ਤਾਂ ਉਹ ਇੱਕ ਬਿਆਨ ਜਾਰੀ ਕਰਨ। ਦੁਕਾਨਦਾਰ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਅੱਜ ਸਵੇਰੇ ਇੰਸਪੈਕਟਰ ਸਪੈਸ਼ਲ ਬ੍ਰਾਂਚ ਅਤੇ SHO ਸਿਟੀ ਵੱਲੋਂ ਆਪਣੀ ਪੁਲਿਸ ਪਾਰਟੀ ਨੂੰ ਨਾਲ ਲੈ ਕੇ ਉਸੇ ਹੀ ਦੁਕਾਨਦਾਰ ਤੇ ਧਾਵਾ ਬੋਲਿਆ, ਜਿਸ ਮਗਰੋਂ ਦਿਨੇਸ਼ ਖੋਸਲਾ ਨਾਮਕ ਦੁਕਾਨਦਾਰ ਨੇ SHO ਨਾਲ ਤਿੱਖੀ ਬਹਿਸ ਕੀਤੀ। ਕਈ ਤਰ੍ਹਾਂ ਦੇ ਦੂਸ਼ਣਬਾਜ਼ੀ ਹੋਈ। ਦੁਕਾਨਦਾਰ ਨੇ ਕਿਹਾ ਕਿ ਮੇਰੀ ਗਲਤੀ ਹੈ ਕਿ ਮੈਂ ਖੁਦ ਚਾਇਨਾ ਡੋਰ ਨਹੀਂ ਵੇਚਦਾ, ਜਿਸ ਤੋਂ ਬਾਅਦ ਮੈਂ ਇੱਕ ਵੀਡੀਓ ਵਾਇਰਲ ਕੀਤੀ ਸੀ। ਮੈਨੂੰ ਡਰਾਉਣ ਧਮਕਾਉਣ ਲਈ ਪੁਲਿਸ ਇੱਥੇ ਪਹੁੰਚੀ ਹੈ। ਦੂਸਰੇ ਪਾਸੇ ਦੁਕਾਨਦਾਰ ਨੇ ਕਿਹਾ ਕਿ ਮੈਨੂੰ ਇੱਕ ਦਿਨ ਲਈ ਸਿਟੀ ਦਾ SHO ਲਗਾ ਦਿਓ, ਮੈਂ ਚਾਇਨਾ ਡੋਰ ਵਿਕਣੀ ਬੰਦ ਕਰ ਦਿਆਂਗਾ, ਨਹੀਂ ਤੇ SSP ਬਟਾਲਾ ਇੱਕ ਬਿਆਨ ਜਾਰੀ ਕਰਨ ਕਿ ਬਟਾਲਾ ਸ਼ਹਿਰ ਵਿੱਚ ਗੱਟੂ ਨਹੀਂ ਵਿਕ ਰਿਹਾ। ਇਸ ਬਹਿਸ ਮਗਰੋਂ SHO ਸਿਟੀ ਵੱਲੋਂ ਹੋਰ ਕਈ ਦੁਕਾਨਦਾਰਾਂ ਤੇ ਛਾਪੇਮਾਰੀ ਕੀਤੀ ਗਈ, ਪਰ ਪੁਲਿਸ ਦੇ ਹੱਥ ਨਾਕਾਮੀ ਲੱਗੀ। SHO ਸਿਟੀ ਨੇ ਗੱਲਬਾਤ ਦੌਰਾਨ ਕਿਹਾ ਕਿ ਅੱਜ ਉਹਨਾਂ ਨੂੰ ਜੁਆਇੰਟ ਆਪਰੇਸ਼ਨ ਕੀਤਾ ਹੈ, ਪਰ ਉਹਨਾਂ ਦੇ ਹੱਥ ਫਿਲਹਾਲ ਕੋਈ ਵੀ ਕਾਮਯਾਬੀ ਨਹੀਂ ਲੱਗੀ, ਨਾ ਹੀ ਕੋਈ ਚਾਈਨਾ ਡੋਰ ਬਰਾਮਦ ਹੋਈ ਹੈ, ਪਰ ਸਾਡੀ ਸਰਚ ਜਾਰੀ ਰਹੇਗੀ। ਉੱਥੇ ਪੁਲਿਸ ਅਧਿਕਾਰੀ ਦਾ ਕਹਿਣਾ ਸੀ ਕਿ ਜਿਸ ਦੁਕਾਨਦਾਰ ਨਾਲ ਬਹਿਸ ਹੋਈ ਹੈ, ਉਸ ਕੋਲ ਉਹ ਇਹ ਪੁੱਛਣ ਗਏ ਸਨ ਕਿ ਜੇਕਰ ਉਹ ਉਸ ਕੋਲ ਕੋਈ ਜਾਣਕਾਰੀ ਹੈ ਤਾਂ ਉਹ ਸਹਿਯੋਗ ਦੇਣ ਅਤੇ ਉਹਨਾਂ ਆਮ ਜਨਤਾ ਨੂੰ ਵੀ ਅਪੀਲ ਕੀਤੀ ਹੈ ਕਿ ਖਤਰਨਾਕ ਡੋਰ ਹੈ, ਉਹ ਇਸ ਦੀ ਵਰਤੋਂ ਨਾ ਕਰਨ।
ਅੱਗੇ ਵੀ ਜਦੋਂ ਇੱਥੇ ਮੀਟਿੰਗ ਹੋਈ ਹੈ ਕਮਿਊਨਿਟੀ ਹਾਲ, ਉਦੋਂ ਵੀ ਬੇਨਤੀ ਕੀਤੀ SSP ਸਾਹਿਬ ਨੂੰ ਕਿ ਸਰ, ਬਟਾਲੇ 'ਚ ਗੱਟੂ ਬਹੁਤ ਵਿਕ ਰਿਹਾ ਜੀ, ਅੱਜ ਵੀ ਵਿਕ ਰਿਹਾ। ਅਗਰ ਤੁਸੀਂ ਕਹਿੰਦੇ ਵੀ ਹੋ, ਦੇਖੋ ਅੱਜ ਦੀ ਅਗਰ ਮੈਨੂੰ ਪ੍ਰੈਸ਼ਰਾਈਜ਼ ਕਰਨ ਵਾਸਤੇ ਇਹ ਚੀਜ਼ ਲਈ ਆਏ ਹੋ, ਤੁਹਾਨੂੰ ਲੱਗਦਾ ਗੱਟੂ ਨਹੀਂ ਵਿਕ ਰਿਹਾ, ਆਪਾਂ ਡਰੋਨ ਚਲਾਈਏ ਸ਼ਹਿਰ 'ਚ?
ਉਹ ਇੱਕ ਮਿੰਟ ਜੀ,
ਸਰ, ਪ੍ਰੈਸ਼ਰ ਹੀ ਹੁੰਦਾ। ਵੇਖੋ, ਇੰਨੀ ਫੋਰਸ ਮੇਰੀ ਦੁਕਾਨ ਦੇ ਉੱਤੇ, ਮੇਰੇ ਉੱਤੇ ਆ ਗਿਆ, ਹੈਵੀ ਹੋਣਾ ਕਿ ਲੈ ਵੀ ਤੁਸੀਂ ਇੰਨੀ ਗੱਲ ਕਿਉਂ ਕਹੀ?
ਅਸੀਂ ਤੁਹਾਨੂੰ ਮਾੜੀ ਗੱਲ ਨਹੀਂ ਕਹੀ ਕਿਸੇ ਨੇ।
ਸਰ, ਦੇਖੋ-
ਇੱਕ ਮਿੰਟ, ਮੇਰੀ ਮੇਰੀ ਵੀ ਸੁਣ ਲਓ ਜੀ।
ਦੱਸੋ।
ਤੁਹਾਨੂੰ ਕਿਸੇ ਨੇ ਮਾੜਾ ਨਹੀਂ ਕਿਹਾ, ਤੁਸੀਂ ਵੀਡੀਓ ਪਾਈ ਆ ਵੀ ਸ਼ਹਿਰ 'ਚ ਸ਼ਰੇਆਮ ਵਿਕ ਰਿਹਾ।
ਹਾਂ। ਵਿਕ ਰਿਹਾ।
ਅਸੀਂ ਚਲੋ ਅਸੀਂ
ਸਰ, ਜੇ ਨਹੀਂ ਵਿਕ ਰਿਹਾ, ਆਪਾਂ ਐਤਵਾਰ ਡਰੋਨ ਚਲਾ ਦਿੰਦੇ, ਲੋਕਾਂ ਦੇ ਘਰਾਂ 'ਚ ਗੱਟੂ ਨੇ।
ਉਹ ਵੀ ਚੱਲ ਪੂ, ਚਲੋ ਆਪਾਂ ਅੱਜ ਹੀ ਚੈੱਕ ਕਰ ਲਈਏ।
ਸਰ, ਠਠਿਆਰਾ ਮਹੱਲੇ ਚੱਲ ਜੋ, ਸ਼ਰੇਆਮ ਗੱਟੂ ਵਿਕ ਰਿਹਾ ਥਾਣਾ ਸਿਟੀ ਦੇ ਬਾਹਰ।
ਚਲੋ ਫਿਰ ਚੱਲੀਏ।
ਮੈਂ ਸਰ ਦੱਸੋ, ਮੈਨੂੰ ਪੁਲਿਸ ਦੀ ਨੌਕਰੀ ਦਿਓ, ਮੈਂ ਵੇਖਿਓ ਫੜ ਕੇ ਦਿਖਾਉਂਦਾ।
ਚਲੋ।
ਮੈਨੂੰ ਡੀਸੀ ਸਾਹਿਬ ਕੋ ਆਰਡਰ ਲੈ ਕੇ ਦਿਓ, ਦਸ ਦਿਨ ਮੈਨੂੰ ਦਿਓ ਤੇ ਕੁਰਸੀ ਤੇ ਭਾਵੇਂ ਮੈਂ ਨਾ ਗੱਟੂ ਰੋਕ ਕੇ ਦਿਖਾਵਾਂਗਾ, ਤਾਂ ਗੱਲ ਕਰਿਓ।
ਕੋਈ ਨਹੀਂ, ਚਲੋ ਫਿਰ।
ਦੇਖੋ, ਇਹ ਤਾਂ ਮੈਂ ਤੁਹਾਨੂੰ ਨਹੀਂ ਇਕੱਲੇ ਨੂੰ ਸਰ।
ਇੱਕ ਦਿਨ ਦਾ ਪ੍ਰਧਾਨ ਮੰਤਰੀ ਬਣਿਆ ਸੀਗਾ, ਪਿੱਛੇ ਆਈ ਸੀ।
ਦੇਖੋ, ਮੈਂ ਡੀਸੀ ਸਾਹਿਬ ਨੂੰ ਬੇਨਤੀ ਬੜੀ ਵਾਰੀ ਕਰ ਚੁੱਕਾ। ਪਿਛਲੇ ਸਾਲ ਹਿਮਾਂਸ਼ੂ ਅਗਰਵਾਲ ਜੀ ਡੀਸੀ ਸੀ। ਇੱਥੇ ਬੜੇ ਪੱਤਰਕਾਰ ਹੈਗੇ ਨੇ, ਪੱਤਰਕਾਰ ਤੁਹਾਡੀ ਵੀਡੀਓ ਅਜੇ ਵੀ ਵੇਖਦੇ ਹੋਣਗੇ। ਸਭ ਨੇ ਖਬਰ ਲਾਈ ਸੀ, ਅੱਡੇ ਚੱਲ ਪਏ ਡੋਰਾਂ ਲਾਉਣ ਵਾਲੇ। ਐਤਕੀ ਕਿਉਂ ਨਹੀਂ ਚੱਲੇ? ਕਿਉਂਕਿ ਗੱਟੂ ਵਿਕ ਰਿਹਾ ਸ਼ਰੇਆਮ ਬਟਾਲੇ ਸ਼ਹਿਰ 'ਚ ਸਰ ਗੱਟੂ ਵਿਕ ਰਿਹਾ।
ਤੁਸੀਂ ਹੁਣ ਸਾਨੂੰ ਭਾਈ ਸਾਹਿਬ, ਤੁਸੀਂ ਹੁਣ ਸਾਨੂੰ ਕੋਈ ਦੱਸ ਦੇ ਜੇ ਕਿਹੜਾ ਵੇਚ ਰਿਹਾ, ਚਲੋ ਚੱਲੀਏ। ਕਿ ਨਹੀਂ ਦੱਸਣਾ ਜੀ?
ਸਰ, ਇਹ ਗੱਲ ਨਹੀਂ ਸਮਝੇ। ਮੈਂ ਤੁਹਾਨੂੰ ਕਿੱਥੋਂ ਦੱਸਾਂਗਾ?
ਮੈਂ ਜਿਹੜਾ ਮੇਰੇ ਮੇਰੇ ਸਵਾਲ ਦਾ ਜਵਾਬ ਦਿਓ।
ਮੈਨੂੰ ਦੱਸੋ। ਤੁਹਾਡਾ ਥਾਣਾ ਸਿਟੀ ਦੇ ਸਾਹਮਣੇ ਗਲੀ ਹੈ ਸਰ, ਅੰਦਰ ਸਾਰੇ ਵਿਕਣ ਡਏ ਅੱਜ, ਅੰਦਰ ਸਾਰੇ ਵਿਕਣ ਡਏ ਥਾਣੇ ਸਿਟੀ ਦੇ ਬਾਹਰ।
ਮੈਂ ਕਿਹਾ ਜੀ ਸਾਰਾ ਥਾਣਾ, ਸਾਰਾ ਥਾਣਾ ਦੱਸੋ, ਦੱਸੋ ਕਿਹੜਾ ਆ, ਦੱਸੋ, ਬੋਲੋ, ਦੱਸੋ ਕਿਹੜਾ ਅਸੀਂ ਜਾਈਏ, ਦੱਸੋ।
ਸਰ, ਮੈਂ ਨਾ ਮੇਰੇ ਮੇਰੇ ਮੂੰਹ ਤੋਂ ਨਾਂ ਲੈਣ ਦਿਓ, ਤੁਹਾਨੂੰ ਨਹੀਂ ਪਤਾ, ਦੱਸੋ ਤੁਸੀਂ।
ਨਹੀਂ ਪਤਾ ਤਾਂ ਹੀ ਤੁਹਾਨੂੰ ਪੁੱਛਣ ਆਏ,
ਲੈ ਦੱਸੋ, ਹੈ ਕੋਈ ਗੱਲ?
ਸਾਨੂੰ ਮੋਦੀ ਜੋ
ਤਾਂ ਹੀ ਤੁਹਾਨੂੰ ਪੁੱਛਣ ਆਏ ਆ,
ਸਰ ਦੇਖੋ, ਮੈਂ ਇੱਥੇ ਇੱਕ ਮਿੰਟ,
ਅੱਠ ਦੀ ਫੀਸ ਨਹੀਂ ਹੈਗੀ।
ਤਾਂ ਹੀ ਤੁਹਾਨੂੰ ਪੁੱਛਣ ਆਏ ਆ।
ਇੱਥੇ ਪਬਲਿਕ ਆਂਦੀ ਹੈ, ਗੱਟੂ ਵਿਕਦਾ ਪਿਆ।
ਜੇ ਜਿਹੜੀ ਤੁਹਾਨੂੰ ਨੌਲੇਜ ਆ, ਜਿੰਨਾ ਤੁਹਾਨੂੰ ਪਤਾ ਆ, ਤੁਸੀਂ ਦੱਸਣ ਚ ਕੀ ਹੈ? ਜੇ ਤੁਸੀਂ ਦੱਸ ਤਾਂ ਦਿਓ।
ਭਾਜੀ, ਲੋਕੀ ਦੱਸਦੀ ਆ ਕੇ ਬੋਝ ਚੌਦਾਂ ਸੌ ਰੁਪਏ ਕਿਲੋ ਨਹਿਰੂ ਗੇਟੋਂ ਲੈ ਕੇ ਆਏ ਆ।
ਸ਼ਰੇਆਮ ਕਹਿ ਦਿੰਦੇ ਆ
ਪਰ ਦੱਸੋ ਨਾ ਕੌਣ ਵੇਚਦਾ, ਪਤਾ ਤਾਂ ਲੱਗੇ।
ਸਰ, ਜਿਹੜੇ ਉੱਥੇ ਦੁਕਾਨਦਾਰ ਆ, ਰੈਡੀਮੇਡ ਵਾਲਾ ਵੇਚਣ ਡਿਆ, ਨਾਈ ਵੇਚਣ ਡਿਆ, ਦੋਧੀ ਵੇਚਣ ਡਿਆ, ਸਾਰੀ ਦੁਨੀਆ ਉਧਰ ਵੇਚਣ ਡਈ ਹੈ।
ਜੁੱਤੀਆਂ।
ਤੇ ਇਹਦਾ ਨਾਂ ਹੀ ਕੀ ਆ?
ਅਗਰ SHO ਸਾਹਿਬ, ਮੇਰੇ ਮੂੰਹੋਂ ਨਾ ਜ਼ਰੂਰੀ ਕੰਮ ਬੋਲਾਉਣ ਦੀ ਬਜਾਏ ਜੇ ਤੁਹਾਨੂੰ ਨਾ ਨਹੀਂ ਪਤਾ, ਇਹ ਛੱਡ ਦੋ ਗੱਲਾਂ, ਤੁਹਾਨੂੰ ਸਭ ਮੇਰੇ ਨਾਲੋਂ ਜ਼ਿਆਦਾ ਪਤਾ ਕੌਣ ਕੌਣ ਵੇਚ ਰਿਹਾ।
ਨਹੀਂ, ਸਾਨੂੰ ਨਹੀਂ ਪਤਾ, ਤਾਂ ਹੀ ਪੁੱਛਣ ਡਏ ਆ, ਤੁਹਾਨੂੰ ਪੁੱਛ ਰਹੇ ਆ, ਤੁਹਾਨੂੰ ਪੁੱਛ ਰਹੇ ਆ ਜੀ।
ਉਹ ਨਹੀਂ ਸਰ, ਇਹ ਛੱਡੋ ਗੱਲ ਨੂੰ, ਇਹ ਸਿਰਫ ਮੈਨੂੰ ਹਰਾਸ ਕਰਨ ਦਿਓ ਕਿ ਪਬਲਿਕ ਬੋਲੇ ਨਾ।
ਠੀਕ ਹੈ ਜੀ। ਹਾਂ, ਨਹੀਂ ਬੋਲੇ ਨਹੀਂ, ਬੋਲਣਾ ਚਾਹੀਦਾ, ਬੋਲਣਾ ਚਾਹੀਦਾ, ਬੋਲਣਾ ਚਾਹੀਦਾ।
ਪਬਲਿਕ ਕਿਉਂ ਨਾ ਬੋਲੇ? ਪਬਲਿਕ ਦਾ ਰਾਈਟ ਆ ਬੋਲਣਾ। ਅੱਜ ਗਲਤ ਹੋ ਰਿਹਾ, ਤੁਸੀਂ ਐ- ਚਲੋ ਚਲੋ ਮੈਂ ਮੰਨਣਾ, SSP ਸਾਹਿਬ ਨੂੰ ਮੈਂ ਚੈਲੰਜ ਕਰਨਾ, ਉਹਨਾਂ ਨੂੰ ਕਹੋ ਜੇ ਨਹੀਂ ਗੱਟੂ ਵਿਕਣਾ, ਸਟੇਟਮੈਂਟ ਦੇ, ਮੇਰੇ ਬਟਾਲੇ ਗੱਟੂ ਨਹੀਂ ਵਿਕਿਆ, ਸਟੇਟਮੈਂਟ ਦੇਣ।
ਆਰਾਮ ਨਾਲ, ਆਰਾਮ ਨਾਲ ਗੱਲ, ਨਹੀਂ, ਆਰਾਮ ਨਾਲ ਗੱਲ,
ਸਰ, ਮੈਂ ਦੇਖੋ, ਤੁਸੀਂ ਮੈਨੂੰ ਪ੍ਰੈਸ਼ਰਾਈਜ਼ ਕਰਨ ਦੇ ਹੋ, ਤੁਸੀਂ
ਮੋਦੀ, ਇੰਨੇ ਬੰਦੇ ਪ੍ਰੈਸ਼ਰ
ਆਰਾਮ ਨਾਲ,
ਤੁਸੀਂ ਮੈਨੂੰ ਪ੍ਰੈਸ਼ਰਾਈਜ਼ ਕਰ ਰਹੇ ਹੋ ਕਿ
ਮੋੜ ਆਏ ਆ ਸਾਡੇ ਵਿੱਚ, ਇੰਨੇ
ਆਰਾਮ ਨਾਲ ਗੱਲ ਕਰ ਰਹੇ ਹਾਂ,
ਮੈਂ ਵੀਡੀਓ ਕਿਉਂ ਪਾਈ।
ਇੰਨੇ
ਆਰਾਮ ਨਾਲ ਗੱਲ ਕਰ ਰਹੇ ਹਾਂ,
ਨਹੀਂ, ਇੱਕ ਮਿੰਟ ਸਰ, ਮੇਰੀ ਵੇਖੋ, ਮੈਂ
ਬੰਦੇ ਪ੍ਰੈਸ਼ਰ ਮੋੜ ਆਏ ਆ।
ਆਰਾਮ ਨਾਲ ਗੱਲ ਕਰ ਰਹੇ ਹਾਂ,
ਸਾਡੀ ਸ਼ਹਿਰ 'ਚ ਵੈਲਿਊ ਆ।
ਇੱਕ ਮਿੰਟ ਸਰ, ਦੇਖੋ, ਮੈਂ ਵੀਡੀਓ ਪਾਈ, ਮੈਂ ਉਹਦੇ 'ਚ ਇੱਕ ਬੇਨਤੀ ਕੀਤੀ, ਮੈਂ ਇੱਕ ਬੇਨਤੀ ਕੀਤੀ, ਮੈਂ ਡੀਸੀ ਸਾਹਿਬ ਨੂੰ ਬੇਨਤੀ ਕੀਤੀ, ਮੇਰੇ ਵੀਡੀਓ ਤੇ ਅਗਰ ਪੁਲਿਸ ਨੂੰ ਇੰਨਾ ਔਖਾ ਹੋਇਆ, ਸਾਹਮਣੇ ਆ ਸਟੇਟਮੈਂਟ ਦੇਣ SSP ਸਾਹਿਬ ਕਿ ਮੇਰੇ ਬਟਾਲੇ 'ਚ ਗੱਟੂ ਇੱਕ ਪੀਸ ਵੀ ਨਹੀਂ ਵਿਕਿਆ।
ਆਰਾਮ ਨਾਲ ਗੱਲ ਕਰ ਰਹੇ ਹਾਂ, ਆਰਾਮ ਨਾਲ। ਪਾਓ ਜਿਹੜਾ ਤੁਹਾਡਾ ਰਾ- ਤੁਹਾਡਾ ਰਾਈਟ ਆ, ਤੁਹਾਡਾ ਰਾਈਟ ਆ, ਪਾਓ, ਕਰੋ। ਮੈਂ ਤਾਂ ਤੁਹਾਨੂੰ ਪੁੱਛਣ ਦੇ, ਦੱਸੋ ਕਿੱਥੇ ਵੇਚਿਆ ਸੀ ਜਾਈਏ।
ਉਹ ਮੋਦੀ, ਮੈਂ ਤਾਂ ਹਵਾਲਾ ਵੀ ਆਇਆ, ਪਹੁੰਚਣ ਚੱਲਦੇ ਆ।
ਸਰ, ਇਸੇ ਤਰ੍ਹਾਂ, ਇੱਕ ਮਿੰਟ, ਇਸੇ ਤਰ੍ਹਾਂ ਹੀ ਆਪਾਂ ਨਸ਼ੇ 'ਤੇ ਵੀ ਜੇ ਕਿਤੇ ਸੁਚੇਤ ਹੋ ਜਾਈਏ ਨਾ, ਪਬਲਿਕ ਕਿਉਂ ਨਹੀਂ ਤੁਹਾਡਾ ਸਾਥ ਦਿੰਦੀ? ਮੈਨੂੰ ਦੱਸੋ ਤੁਸੀਂ।
ਪਬਲਿਕ ਨੂੰ ਪੁੱਛਣ ਆਏ ਆ, ਪਬਲਿਕ ਨੂੰ ਪੁੱਛਣ ਆਏ ਆ।
ਨਹੀਂ, ਲੋਕਾਂ ਦੇ ਕੋਲ ਜਾਣ ਦੀ ਬਜਾਏ ਤੁਸੀਂ ਸੌ ਬੰਦਾ ਲੈ ਕੇ ਮੇਰੀ ਦੁਕਾਨ ਤੇ ਮੈਨੂੰ ਹਰਾਸ ਕਰਨਾ ਕਿ ਸਰ, ਇਹ ਪੁੱਛਣਾ ਨਹੀਂ ਹੁੰਦਾ।
ਮੈਂ ਕਿਹਾ ਜੀ ਪਬਲਿਕ ਨੂੰ ਪੁੱਛਣ ਆਏ ਆ ਕਿ ਦੱਸੋ।
ਪੁੱਛਣ ਵਾਸਤੇ SSP ਸਾਹਿਬ ਮੈਨੂੰ ਫੋਨ ਕਰਦੇ ਕਿ ਖੋਸਲਾ ਜੀ ਆਓ ਜਰਾ ਇੱਕ ਮਿੰਟ ਦੁਕਾਨ ਤੇ ਆਓ, ਮੇਰੇ ਕੋਲ ਆਫਿਸ ਆਓ।
ਅਸੀਂ ਤਾਂ ਅਸੀਂ ਚੱਲ ਕੇ ਆਏ, ਤੁਸੀਂ ਉੱਥੇ ਜਾਓ, ਅਸੀਂ ਚੱਲ ਗਏ।
ਉਹ ਨਹੀਂ ਸਰ, ਸੌ ਬੰਦਾ ਪੁਲਿਸ ਦਾ ਲੈ ਕੇ ਸਾਰੇ ਬਾਜ਼ਾਰ ਦੇ ਵਿੱਚ ਇਸ ਵੇਲੇ, ਸਾਰੇ ਬਾਜ਼ਾਰ 'ਚ ਇਸ ਵੇਲੇ ਮੇਰੀ ਹੋ ਗਈ ਕਿ ਲੈ ਵੀ ਖੋਸਲੇ ਕੋਲ ਪੁਲਿਸ ਕਿਉਂ ਆ ਗਈ?
ਸੌ ਕਿੱਥੋਂ ਆਇਆ? ਸੌ ਬੰਦਾ ਕਿਹੜਾ ਆ ਗਿਆ ਦੱਸੋ?
ਤੁਸੀਂ ਤੇ ਡਰਾਉਂਦੇ ਹੋ ਕਿ ਪਬਲਿਕ ਤੁਹਾਡਾ ਸਾਥ ਹੀ ਨਾ ਦੇਵੇ।
ਇਹ ਇਹ ਗੱਲ ਗਲਤ ਆ।
ਉਹ ਨਹੀਂ ਸਰ, ਇਦਾਂ ਨਹੀਂ ਹੁੰਦਾ। ਅਗਰ ਤੁਹਾਡੀ ਵਿਲਿੰਗ ਪਾਵਰ ਹੈਗੀ ਹੈ ਨਾ, ਵਿਲਿੰਗ ਪਾਵਰ ਸਰ, ਜੇ ਵਿਲਿੰਗ ਪਾਵਰ ਤੁਹਾਡੇ 'ਚ ਹੈਗੀ ਹੈ ਨਾ, ਤੁਹਾਡੇ ਥਾਣੇ ਸਿਟੀ ਦੇ ਸਾਹਮਣੇ ਗਲੀ 'ਚ ਚੱਕਰ ਮਾਰ ਲਓ, ਤੁਹਾਡੇ ਠਠਿਆਰਾ ਮਹੱਲਾ, ਸ਼ਰੇਆਮ ਉੱਥੇ ਗੱਟੂ ਰੱਖ ਕੇ ਵੇਚਣ ਦੇ ਜੇ।
ਯਾਰ ਦੱਸੋ ਸਾਨੂੰ, ਅਸੀਂ ਜਾਵਾਂਗੇ। ਹੈਗੀ ਆ। ਕਿਹੜੀ ਗਲੀ 'ਚ ਦੱਸੋ ਸਾਨੂੰ? ਠੀਕ ਹੈ ਜੀ। ਮੈਂ ਕਿਹਾ ਜੀ ਕੋਈ ਨਹੀਂ, ਹੁਣੇ ਉੱਥੇ।
ਚੱਲੇ ਆ? ਦੱਸੋ ਸਾਨੂੰ, ਨਾਂ ਦੱਸੋ।
ਮੈਂ ਕਿਹਾ ਸਰ ਤੁਸੀਂ ਪਾਓ ਤੇ ਸਹੀ, ਤੁਸੀਂ ਤਾਂ ਮੈਨੂੰ ਹੀ ਫਸਾਣ ਆ ਗਏ ਕਿ ਤੂੰ ਵੀਡੀਓ ਪਾਈ ਕਿਉਂ, ਤੇਰੀ ਜੁਰਤ ਕਿੱਦਾਂ ਪਈ ਵੀਡੀਓ ਪਾਉਣ ਦੀ, ਤੁਸੀਂ ਤਾਂ ਮੈਨੂੰ ਇਹ ਕਰਨ ਦੇ ਹੋ।
ਦੱਸੋ ਨਾ। ਉਹ ਹੌਸਲੇ ਹੌਸਲੇ ਨਾਲ ਬੋਲ। ਅਸੀਂ ਨਹੀਂ ਕਿਹਾ, ਹੌਸਲੇ ਨਾਲ ਗੱਲ।
ਇਹ ਤੇ ਤੁਸੀਂ ਆਪਣੇ ਮੂੰਹ ਨਾਲ ਹੀ ਕਰੀ ਜਾਂਦੇ ਨਾ, ਤੈਨੂੰ
ਨਾ ਸਰ
ਜੋ ਮਰਜ਼ੀ ਬੋਲੀ
ਕੋਈ ਕਿਹਾ
ਨਾ, ਬਿਲਕੁਲ ਨਹੀਂ
ਜਾਓ,
ਕਿਸੇ ਨੇ?
ਸਰ, ਬਿਲਕੁਲ।
ਜੋ ਮਰਜ਼ੀ ਬੋਲੀ ਜਾਓ।
ਦੇਖੋ ਨਸ਼ਾ ਨਸ਼ਾ ਮੈਂ ਦਸ ਦਿਨਾਂ 'ਚ ਬੰਦ ਕਰਾ ਕੇ ਦਿਖਾ ਦਾਂਗਾ
ਲੋ ਜੀ, ਸੌ ਬੰਦਾ ਆਇਆ ਬਾਹਰ।
ਕਰਾ ਦਿਓ, ਕਰਾ ਕਰਾ ਦਿਓ।
ਜੇਕਰ ਤੁਸੀਂ ਸਾਥ ਦਿਓ। ਤੁਹਾਡੇ ਅੱਗੇ ਕੋਈ ਬੋਲੇ ਕਿੱਦਾਂ? ਤੁਸੀਂ ਜਿਹੜਾ ਬੋਲਦੇ ਹੋ ਉਹਨੂੰ ਹੀ ਨੱਪ ਲੈਂਦੇ ਹੋ ਕਿ ਲੈ ਵੀ ਤੂੰ ਕਿਉਂ ਬੋਲਿਆ।
ਮੈਂ ਕਿਹਾ ਕਰਾ ਦਿਓ। ਲੈ ਜੇ ਨਾ, ਜੇ ਤੁਹਾਨੂੰ ਰਾਈਟ ਆ ਨਾ ਤੇ ਤੁਹਾਨੂੰ ਦੱਸਣ ਦਾ ਵੀ ਰਾਈਟ ਆ।
ਸਰ ਵੇਖੋ ਜੇ ਨਹੀਂ ਸਰ ਦੇਖੋ ਤੁਹਾਨੂੰ ਲੱਗਦਾ ਗੱਟੂ ਨਹੀਂ ਵਿਕਿਆ? ਮੇਰਾ ਟੂ the point ਕੁਐਸਚਨ ਹੈ ਤੁਹਾਡੇ ਕੋਲ।
ਭਾਈ ਮੈਂ ਤੁਹਾਨੂੰ ਪੁੱਛਦਾ ਵੀ ਦੱਸੋ ਕਿਹੜਾ ਵੇਚਦਾ, ਦੱਸੋ ਦੱਸੋ ਫਿਰ
ਸਰ ਤੁਹਾਨੂੰ ਲੱਗਦਾ ਨਹੀਂ ਵਿਕਿਆ?
ਉਹਦੇ ਕੁਰਸੀ ਤੇ ਮਾਰਦਾ ਮਾਰਦਾ ਲੱਗ।
ਅਸੀਂ ਜਾਣਦੇ ਆ। ਜੇ ਅਸੀਂ ਨਾ ਹੌਲੀ ਹੌਲੀ, ਜੇ ਅਸੀਂ ਨਾ
ਇੱਕ ਮਿੰਟ ਸਰ, ਤੁਹਾਨੂੰ
ਅੱਠ ਦਿਨ ਦਾ ਮੈਨੂੰ SHO
ਜਾਵਾਂਗੇ ਤੇ ਗੱਲ ਕਰਿਓ।
ਇੱਕ ਮਿੰਟ ਇੱਕ ਮਿੰਟ ਇੱਕ
ਬਣਾਓ।
ਇਹ ਹੋ ਗਈ ਆ।
ਮਿੰਟ ਛੱਡੋ ਗੱਲ। ਤੁਹਾਨੂੰ ਲੱਗਦਾ ਵੀ ਨਹੀਂ ਗੱਟੂ ਵਿਕਿਆ ਬਟਾਲੇ?
ਬਣਾਓ ਬਣਾਓ।
ਮੈਂ ਕਹਿੰਦਾ ਦੱਸੋ ਕਿਹੜਾ ਵੇਚਦਾ, ਅਸੀਂ ਫੜਾਂਗੇ।
ਵਿਕਿਆ ਕਿ ਨਹੀਂ ਵਿਕਿਆ?
ਅਸੀਂ ਕੱਲ ਨਹੀਂ ਫੜੇ, ਕੱਲ ਫੜੇ।
ਕਿਹੜੇ ਫੜੇ ਸਰ? ਚਾਰ ਗੱਟੂ ਫੜ ਲੋਗੇ, ਚਾਰ ਸੌ ਪੇਟੀ ਜਿੱਥੇ ਬਟਾਲੇ 'ਚ ਵਿਕਣ ਦੀ ਅੱਜ ਦੀ ਡੇਟ 'ਚ ਵੀ।
ਭਾਜੀ ਤੇ ਫਿਰ ਦੱਸੋ ਨਾ, ਫਿਰ ਦੱਸੋ, ਅਸੀਂ ਤਾਂ ਕਹਿੰਦੇ ਦੱਸੋ।
ਫਿਰ ਜੇ ਆਪਾਂ ਨੂੰ ਇੰਨੀ ਨੌਲੇਜ, ਆਪਾਂ ਚੁਣ ਕੇ ਲਿਖ ਕੇ ਦੇ ਦਿਓ, ਜਿਹਦੇ ਨਾਂ ਹੈਗੇ ਦੱਸ ਦਿਓ।
ਕੀ ਲਿਖ ਕੇ ਦੇਵਾਂ ਜੇ? ਬੋਲ ਕੇ ਦੇਣਾ?
ਉਹਨਾਂ ਮੈਂ ਬੋਲ ਫਿਰ ਮੂੰਹ ਬੋਲਣਾ,
ਬੋਲਿਆ ਨੂੰ ਸਰ, ਬੋਲਿਆ ਜ਼ਿਆਦਾ ਸਾਰੀ ਦੁਨੀਆ ਅੱਗੇ
ਬੋਲ ਜੀ, ਤੇਰੀ ਸਿਆਸਤ
ਫਿਰ ਦੱਸੋਗੇ ਤਾਂ ਹੀ ਹੈ ਨਾ।
ਬੋਲਣ ਡਿਆ। ਮੈਂ ਸੀਐਮ ਸਾਹਿਬ ਨੂੰ ਵੀ ਗੁਹਾਰ ਲਾਈ ਜੇ, ਮੈਂ
ਤੀਹ ਹਜ਼ਾਰ ਬੰਦੇ ਦਾ ਸਰਪੰਚ ਹੈ।
ਉਹ ਛੋਟੇ ਵੀ ਗੁਹਾਰ ਲਾਉਣਾ ਤੇਰਾ ਰਾਈਟ ਹੈ, ਲਾ ਤੂੰ, ਕੋਈ ਗੱਲ ਨਹੀਂ, ਪਰ ਜੇ ਜਿਹੜੀ ਗੱਲ ਦਾ ਆਪਾਂ ਨੂੰ ਪਤਾ ਦੱਸ ਦਿਓ।
ਪੀਐਮ ਸਾਹਿਬ ਨੂੰ ਵੀ ਗੁਹਾਰ ਲਾਈ ਜੇ। ਨਾ ਮੈਂ ਗੁਹਾਰ ਲਾ ਦੇ, ਮੈਂ ਇਸ- ਮੈਂ ਚਾਹਨਾ ਕਿ ਆਹ ਮੇਰੇ ਦੋਸਤ ਦਾ ਗਲਾ ਵੱਢਿਆ ਗਿਆ, ਫੜਾਇਆ ਇੱਕ ਮਿੰਟ ਜਰਾ। ਇੱਥੇ ਕਿਹੜਾ ਪੁਲਿਸ ਵਾਲਾ ਗਿਆ ਜੋਰੇ? ਜੇ ਮਾੜਾ ਜਿਹਾ ਜ਼ਿਆਦਾ ਵੱਢਿਆ ਜਾਂਦਾ ਮਰਦਾ ਕਿ ਨਾ ਮਰਦਾ? ਉਹਦੇ ਚ ਕਿੱਦਾਂ ਆ ਕੇ ਬਟਾਲੇ ਚ ਵਿਕਿਆ ਨਹੀਂ ਤੁਸੀਂ ਕਹਿੰਦੇ ਹੋ? ਤੁਸੀਂ ਤੁਹਾਡੀ ਸਟੇਟਮੈਂਟ ਹੈ ਸਰ ਨਹੀਂ ਵਿਕਿਆ।
ਮੈਂ ਹੱਥ ਨਹੀਂ ਲਾਇਆ, ਹੱਥ ਤੁਹਾਨੂੰ ਹੱਥ ਨਹੀਂ ਲਾਇਆ।
ਸਰ ਤਾਂ ਮੈਂ ਮਾਫੀ ਮੰਗ ਲੈਣਾ ਭਾਜੀ, ਤੁਹਾਡੀ ਸਟੇਟਮੈਂਟ ਹੈ
ਲਾਇਆ ਤਾਂ ਤੁਹਾਨੂੰ
ਉਹ ਸਾਰੇ ਹੱਥ ਨਹੀਂ ਲਾਉਂਦੇ ਤੁਸੀਂ ਸਾਡੇ ਪੂਜਾ ਨੀ ਲੋਕ ਸਾਡੇ ਹੱਥ ਲਾਤਾ ਸਵਾਲ ਆ, ਹੱਥ ਤੁਹਾਨੂੰ ਕਿਉਂ ਲਾਉਂਦਾ?
ਗੱਟੂ ਨਹੀਂ ਵਿਕਿਆ। ਵੇਖੋ ਪਤਾ ਕੀ ਹੈ ਸਰ, ਮੇਰੀ ਮੈਂ ਤੁਹਾਡਾ ਸਾਥ ਦੇਣ ਵਾਸਤੇ ਬੈਠਾ। ਤੁਸੀਂ ਇੱਕ ਮਿੰਟ,
ਅਸੀਂ ਤੇ
ਤੁਹਾਡਾ
ਮੈਂ
ਕਹਿੰਦੇ ਜੋ ਸਾਥ
ਸਾਥ ਲੈਣ ਨਹੀਂ ਆਏ ਅਸੀਂ, ਤੁਹਾਡਾ
ਐਦਾਂ
ਸਾਥ ਲੈਣ ਵਾਸਤੇ ਤੇ ਆਏ ਆ।
ਤੁਹਾਡਾ
ਐਦਾਂ ਸਾਥ ਮੰਗੀਦਾ
ਇਹੋ
ਸਾਥ ਲੈਣ ਨਹੀਂ ਆਏ।
ਸਰ?
ਤੇ ਸਾਥ ਹੈ।
ਇਹ ਸੌ ਬੰਦਾ ਲਿਆ ਕੇ ਮੇਰੀ ਦੁਕਾਨ ਤੇ ਬਾਹਰ ਲਾਤਾ ਕਿ ਤੂੰ ਬੋਲਿਆ ਕਿੱਦਾਂ, ਤੇਰੀ ਜੁਰਤ ਕਿੱਦਾਂ ਪਈ ਬੋਲਣ ਦੀ? ਐਸ ਇਹ ਸਾਥ ਹੈ?
ਇਹ ਕੋਈ ਆਪਣੇ ਆਪ ਦੀ ਸਾਰੀ
ਮੇਰਾ ਲਫ਼ਜ਼ ਨਹੀਂ ਬੋਲਿਆ।
ਲੈ ਸਰ ਇਹ ਨਹੀਂ ਗੱਲਾਂ ਹੁੰਦੀਆਂ, ਤੁਹਾਨੂੰ ਸਗੋਂ ਮੈਨੂੰ ਇਨਕਰੇਜ ਕਰਨਾ ਚਾਹੀਦਾ।
ਨਹੀਂ ਸਟੇਟਮੈਂਟਾਂ ਦੇਈਦਾ।
ਖੁਸ਼ ਹੋ ਜੀ, ਐਪਰੀਸ਼ੀਏਟ ਕਰਨੀ ਆ ਤੁਸੀਂ ਬੋਲੇ ਹੋ। ਅੱਜ ਤੁਹਾਡੇ ਵਰਗੇ ਦਸ ਬੰਦੇ ਹੋਰ ਆਣ, ਵੇਖਿਓ ਆ ਦਸ ਦਿਨ ਦੋ ਦਿਨ ਹੋਰ ਰੁਕ ਜਾਓ, ਇੱਥੇ ਵੇਖਿਓ ਜਿੰਨੀ ਮੰਡੀਰ ਆਣੀ ਹੈ, ਗੱਟੂ ਛੱਡੋ, ਪਲਾਸਟਿਕ ਛੱਡੋ, ਹੈ ਸਾਰੇ ਵੇਚਣ ਦੇ ਹੋਣੇ ਉਹਨਾਂ ਚੋਂ।
ਅਸੀਂ ਤਾਂ ਕਹਿੰਦੇ ਆਓ ਦੱਸੋ।
ਮੈਂ ਵੀ ਵੇਚਿਆ ਜੇ, ਮੈਂ ਕਹਿੰਦਾ ਮੈਂ ਵੇਚਿਆ। ਮੈਂ ਪਹਿਲੇ ਸਾਲ ਵੇਚ ਕੇ ਛੱਡਿਆ, ਗਲਤ ਸੀ ਕਿਟੋ, ਜਦੋਂ ਨਹੀਂ ਪਤਾ ਹੀ ਵੇਚ ਦਿੱਤਾ, ਜਦੋਂ ਪਤਾ ਲੱਗਾ ਉਦੋਂ ਛੱਡ ਦਿੱਤਾ। ਜੇ ਮੈਂ ਅੱਜ ਤੁਹਾਡੇ ਨਾਲ ਖਲੋ ਕੇ ਤੁਹਾਡਾ ਸਾਥ ਦੇਣ ਨੂੰ ਫਿਰਨ ਡਿਆ, ਤੁਸੀਂ ਉੱਤੋਂ ਮੇਰੇ ਸੌ ਬੰਦਾ ਮੇਰੀ ਦੁਕਾਨ ਤੇ ਲਿਆ ਕੇ ਖਿਲਾਰ ਛੱਡਿਆ। ਹਾਂ ਜਾ ਤੂੰ ਇੰਨੀ ਸਟੇਟਮੈਂਟ ਪਾਈ ਕਿਉਂ?
ਅਸੀਂ ਕਹਿੰਦੇ ਆ ਜੀ ਚੰਗੀ ਗੱਲ ਆ, ਜਿਹੜਾ ਤੁਸੀਂ ਕੰਮ ਕੀਤਾ ਵਧੀਆ ਕੀਤਾ, ਸਾਨੂੰ ਦੱਸੋ ਕਿਹੜੇ ਆ, ਅਸੀਂ ਫੜੀਏ ਉਹਨਾਂ ਨੂੰ।
ਸਰ ਦੇਖੋ ਆਪਾਂ ਇੱਕ ਚੀਜ਼ ਚਾਹੁੰਦੇ ਆ, ਤੁਸੀਂ ਸਾਥ ਦਿਓ, ਅਸੀਂ ਤੁਹਾਡੇ ਨਾਲ ਸਾਥ ਦਈਏ।
ਫੜੀਏ।
ਇੱਥੇ ਬਾਹਰ ਖਲੋ ਜਾਓ ਮੇਰੇ ਕੋਲ, ਇੱਥੇ ਬੈਗ ਦੇ ਬੈਗ ਕਰਦੀ ਹੱਟੀਓ ਭਰ ਕੇ ਆਂਦੇ ਨੇ ਗੱਟੂ ਨਾਲ।
ਮੈਂ ਕਿਹਾ ਜੀ ਆਓ ਸਾਥ,
ਹੁਣ ਮੈਂ ਦੁਕਾਨਦਾਰ ਦਾ ਨਾਂ ਲਵਾਂ, ਤੁਹਾਨੂੰ ਵੀ ਤਾਂ ਪਤਾ ਹੀ ਹੈ।
ਅਸੀਂ ਤੁਹਾਨੂੰ ਸਾਥ ਲੈਣ ਵਾਸਤੇ ਆਏ ਆ, ਅਸੀਂ ਤੁਹਾਨੂੰ ਕੋਈ ਮਾੜੀ ਚੰਗੀ ਗੱਲ ਨਾ ਨਾ ਇਹ ਗੱਲ ਕਰ
ਸਰ ਤੁਸੀਂ ਤੇ ਡਰਾਣ ਆਏ ਹੋ। ਮੈਂ ਦੋ ਮਿੰਟ ਉਧਰ ਦੀ ਦੁਕਾਨ ਤੇ ਗਿਆ, ਮੇਰੀ ਲੇਬਰ ਵੀ ਮੈਨੂੰ ਪਾਪਾ ਪੁਲਿਸ ਆ ਗਈ, ਮੇਰਾ ਬੱਚਾ ਆ ਕੇ ਡਰ ਗਿਆ, ਪਾਪਾ ਪੁਲਿਸ ਆ ਗਈ, ਪੁਲਿਸ ਆ ਗਈ।
ਨਾ ਨਾ ਨਾ।
ਕੀ ਹੋ ਗਿਆ? ਮੈਂ ਗੁਨਾਹ ਕਰਦਾ ਕੋਈ?
ਪੁਲਿਸ ਵਾਲੇ ਬੰਦਿਆਂ 'ਚ ਨਹੀਂ ਆਉਂਦੇ, ਇਹ ਪੁਲਿਸ ਵਾਲੇ ਬੰਦਿਆਂ 'ਚ ਨਹੀਂ ਆਉਂਦੇ।
ਲੈ ਦੱਸੋ, ਤੁਸੀਂ ਤੇ ਡਰਾ ਹੀ ਦਿੱਤਾ, ਬੱਚੇ ਤੱਕ ਡਰਾਤੇ ਤੁਸੀਂ।
ਮੈਂ ਤੁਹਾਡਾ ਸਾਥ ਦੇਣ ਵਾਸਤੇ ਵੀਡੀਓ ਪਾਈ ਕਿ ਲੈ ਵੀ ਜੇ ਬਟਾਲੇ ਦੇ ਗੱਟ- ਸਰ ਦੇਖੋ, ਇੱਕ ਮਿੰਟ, ਮੇਰੀ ਇੱਕ ਬੇਨਤੀ ਸੁਣਿਓ, ਜੇ ਤੁਹਾਡੇ ਪੁਲਿਸ ਵਾਲੇ ਡਿਊਟੀ ਪੀਸੀਆਰ ਕਰਦੇ, ਉਹਦਾ ਗਲਾ ਵੱਢੇ ਜਾਂ ਤੁਹਾਨੂੰ ਦੁੱਖ ਨਹੀਂ ਹੋਏਗਾ?
ਪੁਲਿਸ ਵਾਲੇ ਬੰਦਿਆਂ ਦੇ ਨਹੀਂ ਆਉਂਦੇ। ਭਾਈ ਸਾਹਿਬ, ਪੁਲਿਸ ਵਾਲੇ ਬੰਦਿਆਂ ਦੇ ਨਹੀਂ ਆਉਂਦੇ, ਬੰਦਿਆਂ ਦੇ ਨਹੀਂ ਆਉਂਦੇ। ਦੁੱਖ ਸਾਰਿਆਂ ਦਾ ਹੀ ਆ।
ਤੇ ਜੇ ਮੈਨੂੰ ਦੁੱਖ ਹੋ ਗਿਆ ਤਾਂ ਮੈਨੂੰ ਲਾਓ ਦੇਣਾ ਨਾ।
ਨਹੀਂ, ਡਰਾਉਣ ਨਹੀਂ ਆਏ ਵੀਰ ਮੇਰੇ, ਅਸੀਂ ਤਾਂ ਪੁੱਛਣ ਆਏ ਸਰ, ਦੱਸ ਜੇ ਸਾਨੂੰ ਨਹੀਂ ਪਤਾ ਤਾਂ ਅਸੀਂ ਜਾਵਾਂਗੇ।
ਸਰ ਠਠਿਆਰਾ ਮਹੱਲਾ ਤੁਹਾਨੂੰ ਕਿਉਂ ਨਹੀਂ ਪਤਾ ਸਰ?
ਮੈਂ ਆਖਿਆ ਵੀ ਕੋਈ ਨਹੀਂ, ਠਠਿਆਰਾ ਮਹੱਲਾ ਇੱਕ ਦੱਸਤਾ, ਇੱਕ ਮਿੰਟ, ਠਠਿਆਰਾ ਮਹੱਲਾ ਦੱਸਤਾ ਨਾ, ਅਸੀਂ ਜ਼ਰੂਰ ਜਾਵਾਂਗੇ, ਜਾਵਾਂਗੇ, ਸਾਰੇ ਪਾਸੇ ਜਾਵਾਂਗੇ।
ਕੀ ਗੱਲ ਹੈ ਸਰ? ਵੇਖੋ, ਇਹ ਕਾਦੀ ਹੱਟੀ ਵਿਕਣ ਡਿਆ ਜੇ ਸਰ? ਜੇ ਦੇਖੋ, ਮੈਂ SSP ਸਾਹਿਬ ਨਾਲ, ਤੁਹਾਡਾ ਕੈਮਰਾ ਚੱਲ ਰਿਹਾ, ਮੈਂ ਬੇਨਤੀ ਕਰਨਾ SSP ਸਾਹਿਬ, ਅਗਰ ਤੁਸੀਂ ਸੀਰੀਅਸ ਹੋ, ਕੋਠਿਆਂ ਦੇ ਛਾਪੇ ਮਾਰੋ।
ਸਾਡਾ ਹੀ ਹੈ ਜੀ।
ਨਾ ਵੀ ਸਾਡੀ ਗੁੱਡੀ ਕਬੂਲ ਆ, ਸਾਨੂੰ ਗੁੱਡੀ ਕਬੂਲ ਹੈ ਨਾ ਵੇਚਣੀ, ਪਰ ਲੋਕਾਂ ਦੇ ਗਲੇ ਵੱਢਣੇ ਕਬੂਲ ਨਹੀਂ ਜੇ ਹੈਗੇ। ਅੱਜ ਤੁਹਾਨੂੰ ਇੱਕ ਬੇਨਤੀ ਕਰਨੀ, ਹੱਥ ਜੋੜ ਕੇ ਕਰਨ ਦੇ ਜੇ ਕਿ ਜੇ ਲੋਕਾਂ ਨੂੰ ਬਚਾਉਣਾ, ਲੋਕਾਂ ਦੀਆਂ ਜਾਨਾਂ ਬਚਾਉਣੀਆਂ, ਬਾਹਰ ਉਹਨਾਂ ਦੀ ਨਿਗਰਾਨੀ ਕਰੋ ਕਿਹੜਾ ਗੱਟੂ ਵੇਚਦਾ ਪਿਆ। ਵੇਚਣ ਵਾਲੇ ਨੂੰ ਵੀ ਖਰੀਦਣ ਵਾਲਾ ਜ਼ਿਆਦਾ ਮੁਜਰਮ ਜੇ, ਪਰ ਤੁਹਾਡੇ ਕੋਲ ਕੋਈ ਧਾਰਾ ਹੀ ਨਹੀਂ ਜਿਹਦੇ ਨਾਲ ਤੁਸੀਂ ਪਰਚਾ ਦਰਜ ਕਰ ਸਕੋ। ਮੈਂ ਤੁਹਾਡੇ ਮਾਧਿਅਮ ਨਾਲ ਆਪਣੇ ਬਟਾਲੇ ਦੇ ਐਮਐਲਏ ਸਾਹਿਬ ਨੂੰ ਵੀ ਕਹਿੰਦਾ ਕਿ ਅਗਰ ਤੁਸੀਂ ਵੀ ਸੰਜੀਦਾ ਹੋ ਨਾ, ਆਹ ਬਾਜ਼ਾਰ ਦੇ ਵਿੱਚ ਦੱਸੋ ਗੱਟੂ ਨਹੀਂ ਵਿਕ ਰਿਹਾ। ਸਾਰਾ ਗੱਟੂ ਵਿਕ ਰਿਹਾ, ਤੁਹਾਡੀ ਲੋਕਾਂ ਦੀ ਛਾਵਾਂ ਤੇ ਵਿਕ ਰਿਹਾ ਜੀ।
ਆਰਾਮ ਨਾਲ ਗੱਲ ਕਰੀਏ ਆਪਾਂ, ਆਰਾਮ ਆਰਾਮ।
ਆਪਾਂ ਇੰਨੀ એનર્ਜੀ ਵੇਸਟ ਕਰਨ ਦੇ।
ਸਰ ਬਹਿਸ ਨਹੀਂ ਚੱਲ ਰਹੀ। ਦੇਖੋ, ਕੱਲ ਇੱਕ ਮੇਰੇ ਕੋਲ ਕਸਟਮਰ ਆਇਆ, ਮੈਂ ਉਹਨੂੰ ਪਲਾਸਟਿਕ ਦੀ ਡੋਰ ਛਡਾ ਕੇ ਦੂਜੀ ਡੋਰ ਦੇਣ ਡਿਆ ਸੀਗਾ। ਉਹਦੇ ਨਾਲ ਹੀ ਇੱਕ ਕਸਟਮਰ ਆ ਗਿਆ, ਉਹ ਭਾਜੀ ਛੱਡੋ, ਐ ਕੀ ਲੈਣਾ, ਉੱਥੇ ਨਹਿਰੂ ਗੇਟ ਠਠਿਆਰਾ ਮਹੱਲੇ ਜਿਹੜਾ ਪਲਾਸਟਿਕ ਦਾ ਗੱਟੂ ਮਿਲਣ ਡਿਆ ਵਾ, ਉੱਥੇ ਚੱਲਨੇ, ਉੱਥੇ ਲੈਣੇ ਚੱਲ ਕੇ। ਸਾਨੂੰ ਸਰ ਵੇਖੋ, ਅਸੀਂ ਵੀ ਦੁਕਾਨ ਖੋਲ ਕੇ ਬੈਠੇ ਆ ਜੀ, ਅਸੀਂ ਸਰਕਾਰ ਦਾ ਸਾਥ ਦੇਣ ਦੇ ਆ ਕਿ ਨਹੀਂ ਪਲਾਸਟਿਕ ਛੱਡੀਏ। ਮੈਨੂੰ ਉਸ ਵੇਲੇ ਇੰਨਾ ਕੁ ਗੁੱਸਾ ਆਇਆ, ਮੈਂ ਵੀਡੀਓ ਇੱਕ ਬਣਾਈ, SSP ਸਾਹਿਬ ਨੂੰ, ਡੀਸੀ ਸਾਹਿਬ ਨੂੰ ਇੱਕ ਗੁਹਾਰ ਲਗਾਈ ਕਿ ਡੀਸੀ ਸਾਹਿਬ, ਮੈਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਕਰਨਾ ਕਿ ਜਿਹੜੀ ਇਹ ਪਲਾਸਟਿਕ ਦੀ ਡੋਰ ਵਿਕ ਰਹੀ ਹੈ, ਜਾਂ ਤਾਂ ਉਹਨੂੰ ਨਕੇਲ ਪਾਓ ਤੇ ਜਾਂ ਫਿਰ ਕਲੀਅਰ ਜਿਹੜੀ ਹੈ ਇਹ ਕਹੋ ਕਿ ਅਸੀਂ ਜਿਨ੍ਹਾਂ ਨੂੰ ਲਾਇਸੈਂਸ ਦਿੱਤੇ ਦੇ ਆ ਉਹ ਵੇਚ ਸਕਦੇ ਆ, ਤੁਸੀਂ ਦੂਜੀ ਡੋਰ ਨੂੰ ਵੇਚਣਾ ਵੀ ਨਹੀਂਗਾ। ਅਸੀਂ ਇਹ ਵੀ ਡੋਰ ਨਾ ਵੇਚੀਏ। ਅੱਜ ਮੈਂ ਹੁਣੇ ਆਪਣੀ ਦੂਸਰੀ ਦੁਕਾਨ ਤੇ ਗਿਆ ਸੀਗਾ, ਮੈਨੂੰ ਉਧਰ ਮੇਰਾ ਬੱਚਾ ਹੀ ਹੈ ਆ ਸੁਨਾ ਦੇਣ ਗਿਆ, ਰੋਂਦਾ ਪਿਆ। ਦੇਖੋ ਕਿ ਇਸ ਤਰ੍ਹਾਂ ਹਰਾਸ, ਪੁਲਿਸ ਇੱਕ ਬੰਨੇ ਸਾਥ ਮੰਗਦੀ ਹੈ ਤੇ ਇੱਕ ਬੰਨੇ ਡਰਾਉਂਦੀ ਹੈ। ਸੌ ਤੋਂ ਵੱਧ ਬੰਦਾ ਲੈ ਕੇ SHO ਸਾਹਿਬ ਮੇਰੀ ਦੁਕਾਨ ਤੇ ਆਏ ਨੇ ਕਿ ਹਰਾਸ ਕਰਨ ਵਾਸਤੇ ਕਿ ਤੇਰੀ ਜੁਰਤ ਕਿੱਦਾਂ ਪਈ ਤੂੰ ਵੀਡੀਓ ਪਾਉਣ ਦੀ। ਮੇਰੇ 'ਚ ਜੁਰਤ ਹੈਗੀ ਹੈ, ਮੈਂ ਜੁਰਤ ਦਿਖਾਵਾਂਗਾ। ਮੈਂ ਕਲੀਅਰ ਉਹਨਾਂ ਨੂੰ ਵੀ ਕਿਹਾ ਕਿ ਮੈਂ ਵੀਡੀਓ ਪਾਈ ਹੈ, ਅੱਗੋਂ ਵੀ ਪਾਵਾਂਗਾ। ਅਗਰ ਤੁਸੀਂ ਸੰਜੀਦਾ ਹੋਵੋ ਨਾ ਤੇ ਗੱਟੂ ਇੱਕ ਮਿੰਟ ਦਾ ਕੰਮ ਹੈ ਬੰਦ ਕਰਨਾ। ਜੇਕਰ ਉਹਨਾਂ ਨੂੰ ਲੱਗਦਾ ਹੈ ਕਿ ਬਟਾਲੇ ਸ਼ਹਿਰ 'ਚ ਨਹੀਂ ਗੱਟੂ ਵਿਕਿਆ, SSP ਸਾਹਿਬ ਅੱਗੇ ਮੈਂ ਤੁਹਾਡੇ ਮਾਧਿਅਮ ਤੋਂ ਵੀ ਕਹਾਂਗਾ ਕਿ ਇੱਕ ਵਾਰੀ ਉਹ ਵੀ ਸਟੇਟਮੈਂਟ ਦੇਣ ਕਿ ਹਾਂ, ਮੈਂ ਰੋਕਿਆ ਬਟਾਲੇ 'ਚ ਗੱਟੂ ਵਿਕਣ ਤੋਂ, ਮੇਰੇ ਬਟਾਲੇ ਕੋਈ ਗੱਟੂ ਨਹੀਂ ਵਿਕਿਆ। ਆਪਾਂ ਲੋਕਾਂ ਦੇ ਕੋਠਿਆਂ ਦੇ ਚੱਕਰ ਲਗਾਉਂਦੇ ਆ, ਡਰੋਨ ਨਾਲ ਚੱਕਰ ਲਗਾਉਂਦੇ ਆ। ਜੇ ਲੋਕਾਂ ਦੇ ਘਰਾਂ 'ਚ ਗੱਟੂ ਹੈਗਾ, ਇਹਦਾ ਮਤਲਬ ਫਿਰ ਕਿੱਥੋਂ ਆਇਆ? ਫਿਰ ਤੇ SSP ਸਾਹਿਬ ਮੰਨਣਗੇ ਨਾ ਕਿ ਉਹਨਾਂ ਦੀ ਨੈਗਲੀਜੈਂਸ ਹੈ ਕਿ ਗੱਟੂ ਵਿਕਿਆ।
ਕੀ ਕਿੱਥੇ ਗੱਲ ਹੋਈ, ਕਿਉਂ ਚੱਲ ਗਈ?
ਸਰ ਪੁਲਿਸ ਨੇ, ਮੈਂ ਕੋਈ ਗੁਨਾਹ ਤੇ ਬਾਜੀ ਕੀਤਾ ਨਹੀਂ ਹੈ। ਮੇਰੇ ਕੋਲ ਤਾਂ ਪੁਲਿਸ ਵਾਲੇ ਇਸ ਕਰਕੇ ਆਏ ਸੀਗੇ ਕਿ ਤੁਸੀਂ ਵੀਡੀਓ ਕਿਉਂ ਪਾਈ ਹੈ, ਤੇ ਮੈਂ ਹੱਥ ਜੋੜ ਕੇ ਉਹਨਾਂ ਨੂੰ ਇਹ ਕਿਹਾ ਕਿ ਭਾਜੀ ਮੈਂ ਗੁਨਾਹ ਕਰਤਾ ਵੀਡੀਓ ਪਾਣਾ। ਸਰ ਵੇਖੋ, ਪੰਜਾਬ ਦੇ ਵਿੱਚ ਸਭ ਤੋਂ ਵੱਡਾ ਮੁੱਦਾ ਵਾ ਨਸ਼ੇ ਦਾ। ਨਸ਼ੇ ਦੇ ਵਿੱਚ ਵੀ ਸਰਕਾਰ ਦਾ ਸਾਥ ਇਸੇ ਕਰਕੇ ਕੋਈ ਨਹੀਂ ਦਿੰਦਾ ਕਿ ਇੱਥੇ ਤੇ ਚਲੋ ਲੋਹੜੀ ਆ, ਦਸ ਦਿਨ ਦੀ ਖੇਡ ਆ ਸਾਰੀ, ਪਰ ਨਸ਼ਾ ਜਿਹੜਾ ਬੜਾ ਲੰਬਾ ਚੱਲ ਰਿਹਾ। ਜੇਕਰ ਕੋਈ ਕਿਸੇ ਦਾ ਸਾਥ ਦਿੰਦਾ ਪੁਲਿਸ ਦਾ ਤਾਂ ਸੌ ਡੇਢ ਸੌ ਬੰਦਾ ਲਿਆ ਕੇ ਉਹਨੂੰ ਤੁਸੀਂ ਹਰਾਸ ਕਰੋਗੇ, ਤੁਹਾਡਾ ਸਾਥ ਕੌਣ ਦੇਗਾ? ਅਗਰ SSP ਸਾਹਿਬ ਨੇ ਮੇਰੇ ਕੋਲ ਇਹ ਪੁੱਛਣਾ ਹੈਗਾ ਕਿੱਥੇ ਵੇਚ ਰਿਹਾ ਵਾ, ਮੈਨੂੰ ਆਪਣੇ ਦਫ਼ਤਰ ਬੁਲਾਉਂਦੇ, ਹਜੇ ਵੀ ਬੁਲਾਉਣ, ਮੇਰਾ ਨੰਬਰ ਨੋਟ ਕਰ ਲੈਣ, ਕਿਸੇ ਪ੍ਰੈਸ ਵਾਲੇ ਕੋਲ ਲੈ ਲੈਣ, ਕਿਸੇ ਕੋਲ ਲੈ ਲੈਣ, ਮੇਰਾ ਨੰਬਰ ਸਭ ਕੋਲ ਹੈਗਾ, ਮੇਰੀ ਆਈਡੀ ਤੇ ਮੈਸੇਜ ਕਰ ਦੇਣ, ਮੈਨੂੰ ਬੁਲਾਉਣ, ਆਪਣੇ ਕੋਲ ਬੁਲਾਉਣ, ਪਿਆਰ ਨਾਲ ਮੈਨੂੰ ਪੁੱਛੋ। ਇਹ ਥੋੜੀ ਗੱਲ ਕਿ ਤੁਸੀਂ ਏਦਾਂ ਸੌ ਡੇਢ ਸੌ ਬੰਦਾ SSP ਸਾਹਿਬ ਲਿਆ ਕੇ ਮੇਰੇ ਸਾਹਮਣੇ ਖੜਾ ਕਰ ਦੋ, ਮੈਂ ਡਰਨ ਵਾਲਿਆਂ ਚੋਂ ਨਹੀਂ ਹੈ। ਪਰਚਾ ਕਰ ਲੋਗੇ? ਕਰ ਲੋ, ਕੀ ਹੋ ਜਾਏਗਾ? ਇੱਕ ਪਰਚਾ ਹੀ ਦਰਜ ਹੋ ਜਾਏਗਾ ਨਾ ਮੇਰੇ ਨਾਂ ਤੇ। ਪਰ ਮੈਂ ਤੁਹਾਡੇ ਅੱਗੇ ਫੇਰ ਬੇਨਤੀ ਕਰਾਂਗਾ SSP ਸਾਹਿਬ, ਮੈਂ ਤੁਹਾਡੀ ਪਹਿਲੇ ਦਿਨ ਆ ਕੇ ਤਾਰੀਫ ਕੀਤੀ ਸੀ ਕਿ ਤੁਸੀਂ ਇੱਕ ਲੋਕ ਮਿਲਣੀ ਕੀਤੀ ਸੀ ਕਮਿਊਨਿਟੀ ਹਾਲ 'ਚ। ਮੈਂ ਤੁਹਾਨੂੰ ਉਦੋਂ ਵੀ ਗੱਟੂ ਬਾਰੇ ਕਿਹਾ ਹੈਗਾ, ਪਰ ਮੈਂ ਅੱਜ ਫੇਰ ਕਹਿਣਾ, ਗੱਟੂ ਰੋਕ ਲਓ, ਲੋਕਾਂ ਦੀਆਂ ਜਾਨਾਂ ਬਚਾ ਲਓ ਪਲੀਜ਼।
ਅਹ ਅੱਜ ਇੱਕ ਸਰਚ ਕੀਤੀ ਗਈ, ਕਿਹਦੇ ਕਿਹਦੇ ਵੱਲੋਂ ਸਰਚ ਕੀਤੀ ਗਈ, ਕੀ ਮਿਲਿਆ?
ਮਾਨਯੋਗ SSP ਸਾਹਿਬ ਬਟਾਲਾ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਇੰਚਾਰਜ ਸਪੈਸ਼ਲ ਬ੍ਰਾਂਚ ਨੂੰ ਨਾਲ ਲੈ ਕੇ ਚਾਈਨਾ ਡੋਰ ਦੇ ਗੱਟੂਆਂ ਦੇ ਸਬੰਧ ਚ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਹੈ। ਵੱਖ-ਵੱਖ ਏਰੀਏ ਦੇ ਵਿੱਚ, ਸ਼ਹਿਰ ਦੇ ਥਾਣੇ ਸਿਟੀ ਦੇ ਏਰੀਏ ਦੇ ਵਿੱਚ ਦੁਕਾਨਾਂ ਦੀ ਚੈਕਿੰਗ ਕੀਤੀ ਜਾ ਰਹੀ ਆ, ਤਾਂ ਜੋ ਕਿ ਜਿਹੜੀ ਚਾਈਨਾ ਡੋਰ ਦੀ ਵੱਧ ਤੋਂ ਵੱਧ ਰਿਕਵਰੀ ਕੀਤੀ ਜਾ ਸਕੇ।
ਕੀ ਕੀ ਕਾਮਯਾਬੀ ਮਿਲੀ?
ਅੱਜ ਤਾਂ ਅੱਜ ਤਾਂ ਕੋਈ ਕਾਮਯਾਬੀ ਨਹੀਂ ਮਿਲੀ ਜੀ। ਫਿਲਹਾਲ ਸਰਚ ਜਿਹੜੀ ਆ ਉਹ ਜਾਰੀ ਆ। ਜਿੰਨਾ ਚਿਰ ਕੋਈ ਕਾਮਯਾਬੀ ਨਹੀਂ ਹੁੰਦੀ, ਇਹ ਸਰਚ ਇਸੇ ਤਰ੍ਹਾਂ ਹੀ ਜਾਰੀ ਰਹੂਗੀ ਆਉਣ ਵਾਲੇ ਦਿਨਾਂ 'ਚ।
ਇੱਕ ਦੁਕਾਨ ਤੇ ਤੁਸੀਂ ਗਏ, ਨਾਲ ਤੁਹਾਡਾ ਸਟਾਫ ਗਿਆ, ਉਸ ਦੁਕਾਨਦਾਰ ਨਾਲ ਤਿੱਖੀ ਬਹਿਸ ਹੋਈ। ਉਸ ਦਾ ਕਹਿਣਾ ਸੀ ਕਿ ਅੱਜ ਮੈਨੂੰ ਡਰਾਉਣ ਆਏ ਆ ਪੁਲਿਸ, ਧਮਕਾਉਣ ਆਈ ਆ, ਇਸ ਲਈ ਕਿ ਮੈਂ ਪੁਲਿਸ ਨੂੰ ਕਿਹਾ ਸੀ ਕਿ ਗੱਟੂ ਵਿਕਦਾ ਪਿਆ।
ਇਹਦੇ ਬਾਰੇ ਉਹਦੇ ਕੋਲ ਜਾ ਕੇ ਪੁੱਛਿਆ ਕਿ ਜੇ ਸਾਨੂੰ ਨਹੀਂ ਪਤਾ ਤਾਂ ਤੁਸੀਂ ਗੱਲ ਸਾਡੇ ਨਾਲ ਸਾਂਝੀ ਕਰ ਦਿਓ। ਜੇ ਤੁਸੀਂ ਮੋਹਤਬਾਰ ਜੇ ਜ਼ਿਲ੍ਹੇ ਥਾਣੇ ਆਪਣੇ ਸ਼ਹਿਰ ਦੇ ਮੋਹਤਬਾਰ ਆਦਮੀਆਂ ਦੇ ਵਿੱਚ ਆਉਂਦੇ ਜੇ, ਤੇ ਜੇ ਸਾਨੂੰ ਸਹਿਯੋਗ ਦਿੱਤਾ ਜਾਵੇ। ਜਿੰਨਾ ਚਿਰ ਪਬਲਿਕ ਸਹਿਯੋਗ ਪੁਲਿਸ ਨੂੰ ਨਹੀਂ ਦਿੰਦੀ, ਓਨਾ ਚਿਰ ਕੱਲੀ ਪੁਲਿਸ ਦਾ ਜੋ ਵੀ ਹੈ ਤੁਹਾਡੇ ਸਾਹਮਣੇ ਹੀ ਆ।
ਸਰ, ਤੁਹਾਨੂੰ ਲ- ਕੀ ਅਪੀਲ ਕੀ ਕਰਨਾ ਚਾਹੁੰਦੇ ਹੋ ਲੋਕਾਂ ਨੂੰ?
ਅਸੀਂ ਸਪੈਸ਼ਲ ਇਹ ਅਪੀਲ ਕਰਨਾ ਚਾਹੁੰਦੇ ਆ ਕਿ ਜਿਹੜੀ ਚਾਈਨਾ ਡੋਰ ਆ, ਇਹ ਬੱਚਿਆਂ ਨੂੰ ਨਾ ਦਿੱਤੀ ਜਾਵੇ, ਨਾ ਖਰੀਦੀ ਜਾਵੇ, ਨਾ ਵੇਚੀ ਜਾਵੇ।
ਬੇਸਿਕਲੀ ਇਹਦਾ ਨੁਕਸਾਨ ਵੀ ਦੇਖਣ ਨੂੰ ਮਿਲੇ ਆ ਬਹੁਤ।
ਇਹਦਾ ਨੁਕਸਾਨ ਪੰਛੀਆਂ ਨੂੰ ਵੀ ਹੈਗਾ ਜੀ, ਜਾਨਵਰਾਂ ਨੂੰ ਹੈਗਾ ਜਿਹੜੇ ਹਵਾ 'ਚ ਉੱਡਦੇ ਆ, ਤੇ ਬਾਕੀ ਜਿਹੜੇ ਲੋਕਲ ਸਕੂਟਰ ਮੋਟਰਸਾਈਕਲ ਤੇ ਜਾਂਦੇ ਆ, ਉਹਨਾਂ ਦੇ ਵੀ ਸੱਟ ਲੱਗਦੀ ਆ, ਉਹਦੇ ਨਾਲ ਕੱਟ ਲੱਗਦੇ ਆ।